ਕੁਝ ਦਿਨ ਪਹਿਲਾਂ ਸਮਾਣਾ ਵਿੱਚ ਹੋਏ ਸਕੂਲੀ ਬੱਸ ਦੇ ਐਕਸੀਡੈਂਟ ਦੌਰਾਨ ਮਾਰੇ ਗਏ ਬੱਚਿਆਂ ਦੇ ਐਕਸੀਡੈਂਟ ਨੂੰ ਲੈ ਕੇ ਪੂਰੇ ਸੂਬੇ ਭਰ ਵਿੱਚ ਪ੍ਰਸ਼ਾਸਨ ਅਲਰਟ ਮੋਡ ਤੇ ਨਜ਼ਰ ਆ ਰਿਹਾ ਹੈ। ਇਸੀ ਦੇ ਤਹਿਤ ਹੀ ਰਾਜਪੁਰਾ ਦੇ ਵੱਖ-ਵੱਖ ਸਕੂਲਾਂ ਦੇ ਅੱਗੇ ਜ਼ਿਲ੍ਹੇ ਦੇ ਉੱਚ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਹੁਕਮਾਂ ਅਨੁਸਾਰ ਟ੍ਰੈਫਿਕ ਇੰਚਾਰਜ ਰਾਜਪੁਰਾ ਗੁਰਬਚਨ ਸਿੰਘ ਤੇ ਉਹਨਾਂ ਦੀ ਟੀਮ ਵੱਲੋਂ ਨਾਕੇ ਲਗਾ ਕੇ ਸਕੂਲੀ ਟਰਾਂਸਪੋਰਟ ਤੇ ਪ੍ਰਾਈਵੇਟ ਟਰਾਂਸਪੋਰਟ ਤੇ ਕਾਗਜ਼ਾਂ ਦੀ ਤੇ ਹੋਰ ਜੋ ਵੀ ਨੋਰਮਸ ਹੁੰਦੇ ਨੇ, ਉਹਦੀ ਚੈਕਿੰਗ ਕੀਤੀ ਜਾ ਰਹੀ ਹੈ। ਇਸੀ ਦੇ ਤਹਿਤ ਹੀ ਅੱਜ ਰਾਜਪੁਰਾ ਦੇ ਸੀਐਮ ਸਕੂਲ ਅੱਗੇ ਟ੍ਰੈਫਿਕ ਇੰਚਾਰਜ ਰਾਜਪੁਰਾ ਗੁਰਬਚਨ ਸਿੰਘ ਦੀ ਅਗਵਾਈ ਵਿੱਚ ਨਾਕਾ ਲਗਾਇਆ ਗਿਆ। ਇਸ ਦੌਰਾਨ ਉਹਨਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜਿਹੜੇ ਵੀ ਸਕੂਲ ਦੇ ਵਾਹਨ ਪ੍ਰਾਈਵੇਟ ਹਨ ਜਾਂ ਸਕੂਲ ਦੇ ਹਨ, ਉਹਨਾਂ ਦੀ ਪ੍ਰੋਪਰ ਚੈਕਿੰਗ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਉਹਨਾਂ ਦੀ ਫਿਟਨੈਸ, ਕਾਗਜ਼, ਲੇਡੀ ਅਟੈਂਡੈਂਸ, ਸਪੀਡ ਗਵਰਨਰ ਅਤੇ ਕੈਮਰੇ ਹੋਣੇ ਲਾਜ਼ਮੀ ਹਨ, ਤਾਂ ਕਿ ਸਮਾਣਾ ਵਰਗਾ ਮੰਦਭਾਗਾ ਹਾਦਸਾ ਨਾ ਵਾਪਰੇ ਤੇ ਬੱਚੇ ਸਾਰੇ ਸੁਰੱਖਿਅਤ ਰਹਿ ਕੇ ਸਕੂਲ ਤੋਂ ਆਉਣ ਤੇ ਸਕੂਲ ਤੋਂ ਜਾਣ। ਇਸ ਸਬੰਧ ਵਿੱਚ ਉਹਨਾਂ ਨੇ ਹੋਰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉੱਚ ਅਧਿਕਾਰੀਆਂ ਵੱਲੋਂ ਪਹਿਲੇ ਵੀ ਇਹ ਨੋਟਿਸ ਜਾਰੀ ਕੀਤਾ ਗਿਆ ਹੈ ਕਿ 31 ਮਾਰਚ ਤੱਕ ਸਕੂਲੀ ਵਾਹਨ ਅਤੇ ਆਪਣੇ ਕਾਗਜ਼ ਤੇ ਹੋਰ ਕਮੀਆਂ ਪੂਰੀਆਂ ਕਰ ਲੈਣ, ਨਹੀਂ ਤਾਂ ਚਲਾਨ ਕੱਟ ਕੇ ਕਾਰਵਾਈ ਕੀਤੀ ਜਾਵੇਗੀ। ਉਹਨਾਂ ਨੇ ਖਾਸ ਕਰਕੇ ਬੱਚਿਆਂ ਦੇ ਮਾਤਾ-ਪਿਤਾ ਨੂੰ ਅਪੀਲ ਕੀਤੀ ਕਿ ਬੱਚਿਆਂ ਦਾ ਧਿਆਨ ਰੱਖੋ, ਬੱਚਾ ਜਿਸ ਗੱਡੀ ਵਿੱਚ ਜਾਂਦਾ ਹੈ ਉਸ ਬਾਰੇ ਪੂਰੀ ਜਾਣਕਾਰੀ ਰੱਖੋ। ਇਸ ਮੌਕੇ ਤੇ ਅੱਜ ਸੱਤ ਚਲਾਨ ਕੱਟੇ ਗਏ ਅਤੇ ਕਈਆਂ ਨੂੰ ਹਿਦਾਇਤਾਂ ਦੇ ਕੇ ਜਾਣ ਦਿੱਤਾ।
ਅਰੁਣ ਸ਼ਰਮਾ ਜੀ ਆਈਪੀਐਸ, ਐਸਐਸਪੀ ਸਾਹਿਬ ਪਟਿਆਲਾ ਜੀ ਦੇ ਦਿਸ਼ਾ ਨਿਰਦੇਸ਼, ਐਸਪੀ ਸਾਹਿਬ ਸ਼੍ਰੀ ਕਿਸ਼ਨ ਕੁਮਾਰ ਪੈਂਥੇ ਜੀ, SP traffic Patiala, DSP sir Shri Ashu Ram ji, DSP traffic Patiala ਜੀ ਦੀ ਰਹਿਨੁਮਾਈ ਹੇਠ ਅਸੀਂ ਰਾਜਪੁਰਾ ਵਿਖੇ ਪਿੱਛੇ ਕਾਫੀ ਸਮੇਂ ਤੋਂ, ਮਤਲਬ ਕਿ ਲਗਾਤਾਰ ਇੱਕ 1 ਮੰਥ ਤੋਂ ਲੱਗੇ ਹੋਏ ਆ ਜੀ। ਸਾਰੇ ਸਕੂਲਾਂ ਦੇ ਵਿੱਚ, ਵੱਖ-ਵੱਖ ਸਕੂਲਾਂ ਵਿੱਚ ਜਾ ਕੇ ਚੈਕਿੰਗ ਕਰਦੇ ਆ ਵਹੀਕਲਾਂ ਦੇ, ਜਿਨ੍ਹਾਂ ਦੇ ਕਾਗਜ਼ਾਤ ਘੱਟ ਹੁੰਦੇ ਆ, ਜਿੱਦਾਂ ਬੱਚੇ ਓਵਰਲੋਡਿੰਗ ਹੁੰਦੇ ਆ, ਉਹਨਾਂ ਕੋਲ ਇੰਸ਼ੋਰੈਂਸ ਨਹੀਂ ਹੁੰਦੀ, ਰੰਗ ਯੈਲੋ ਕਲਰ ਨਹੀਂ ਹੈਗਾ ਜੀ, ਸਪੀਡ ਰਡਾਰ ਨਹੀਂ ਲੱਗਾ ਹੋਇਆ ਜੀ ਤੇ ਕੈਮਰਾ ਨਹੀਂ ਹੈਗਾ ਜੀ, ਸਪੀਡ ਗਵਰਨਰ, ਇਹ ਸਾਰੀ ਚੀਜ਼ਾਂ ਜੀ ਅਸੀਂ ਮਤਲਬ ਕਿ ਉਹਨਾਂ ਦੇ ਵਿੱਚ ਚਲਾਨ ਕਰਦੇ ਆ ਜੀ ਰੋਕ ਕੇ। ਤੇ ਉਹਨਾਂ ਦੇ ਅੱਜ ਵੀ ਅਸੀਂ ਜੀ ਉੱਧਰ ਆਪਣੇ ਕੱਲ੍ਹ ਡੀਏਵੀ ਪਬਲਿਕ ਸਕੂਲ ਕੀਤੇ ਸੀ, ਅੱਜ ਇੱਥੇ ਸੀਐਮ ਸਕੂਲ ਕਰ ਰਹੇ ਹਾਂ ਜੀ।
ਔਰ ਅੱਗੇ ਕਿੰਨੇ ਦਿਨ ਤੱਕ ਚੱਲਦੀ ਰਹੇਗੀ ਇਹ ਕਾਰਵਾਈ?
ਇਹ ਦੇਖੋ ਜੀ, ਮਾਨਯੋਗ ਐਸਡੀਐਮ ਸਾਹਿਬ ਰਾਜਪੁਰਾ ਨੇ ਵੀ ਸਾਰੇ ਸਕੂਲਾਂ ਦੀ ਮੀਟਿੰਗ ਲਈ ਹੈ ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਜਿੰਨੀ ਟਰਾਂਸਪੋਰਟ ਹੈ ਰਾਜਪੁਰੇ ਦੀ, ਜਿਹੜੇ ਵੱਖ-ਵੱਖ ਸਕੂਲਾਂ ਵਿੱਚ ਹੈ, ਤਾਂ ਮੈਂ ਉਹ ਇੱਕ ਅਪੀਲ ਕਰਦਾ ਕਿ ਵੀ ਜਿਹੜੇ ਆਪਣੇ ਗੱਡੀਆਂ ਦੇ ਜਿਹੜੇ ਕਾਗਜ਼ਾਤ ਆ ਉਹ ਪੂਰੇ ਰੱਖੇ ਜਾਣ, ਨਹੀਂ ਤਾਂ ਸਾਡੇ ਕੋਲ ਈ ਚਲਾਨ ਹੈ ਜੀ, ਉਹ ਅਸੀਂ ਮੌਕੇ ਤੇ ਤੁਹਾਡੇ ਚਲਾਨ ਕਰ ਦੇਣਾ ਤੇ ਉਹ ਕਾਫੀ ਜੁਰਮਾਨਾ, ਭਾਰੀ ਵੱਡੇ ਜੁਰਮਾਨੇ ਨੇ। ਇਹ ਜੁਰਮਾਨਿਆਂ ਤੋਂ ਬਚਣ ਲਈ ਆਪਣੀ ਇੰਸ਼ੋਰੈਂਸ, ਡਰਾਈਵਿੰਗ ਲਾਇਸੈਂਸ, ਫਿਟਨੈਸ ਗੱਡੀ ਦੀ ਤੇ ਪੋਲੂਸ਼ਨ ਵਗੈਰਾ ਇਸ ਅਤੇ ਡਰਾਈਵਿੰਗ ਲਾਇਸੈਂਸ ਦਾ ਜਿਹੜਾ ਹੋਵੇ, ਡਰਾਈਵਰ ਕੋਲੋਂ 5 ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਹੈ ਜੀ। ਇਹ ਸਾਰੇ ਕਾਗਜ਼ਾਤ ਪੂਰੇ ਹੋਣੇ ਚਾਹੀਦੇ ਆ ਜੀ ਵਹੀਕਲ ਦੇ।